ਮੁੱਖ ਮੰਤਰੀ ਭਗਵੰਤ ਮਾਨ ਨੇ ਨਵੀਆਂ ਬਣੀਆਂ ਸੜਕਾਂ ਦਾ ਨਿਰੀਖਣ ਕਰਨ ਲਈ ਫਤਿਹਗੜ੍ਹ ਸਾਹਿਬ ਦਾ ਦੌਰਾ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਉਹ ਸੜਕ ਵਿੱਚ ਨੁਕਸ ਲੱਭਣ ਨਹੀਂ ਆਏ ਸਨ। ਉਹਨਾਂ ਦਾ ਇੱਕੋ ਇੱਕ ਮਕਸਦ ਚੁਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਦੀ ਮੁਰੰਮਤ ਲਈ ਪੰਜਾਬ ਸਰਕਾਰ ਦੀ ਵਚਨਬੱਧਤਾ ਨੂੰ ਉਜਾਗਰ ਕਰਨਾ ਸੀ, ਜਿਸ ਤੇ ਕੰਮ ਪਹਿਲਾਂ ਹੀ ਸ਼ੁਰੂ ਹੋ ਚੁੱਕਾ ਹੈ। ਇਹ ਚਾਰ ਤੋਂ ਪੰਜ ਮਹੀਨਿਆਂ ਵਿੱਚ ਪੂਰਾ ਹੋ ਜਾਵੇਗਾ। ਉਹਨਾਂ ਨੇ ਇਹ ਵੀ ਪੁੱਛਿਆ ਕਿ ਕਿਸ ਤਰ੍ਹਾਂ ਦੀ ਸਮੱਗਰੀ ਵਰਤੀ ਜਾ ਰਹੀ ਹੈ ਅਤੇ ਕੀ ਇਲਾਕੇ ਵਿੱਚ ਕੋਈ ਸੜਕਾਂ ਹਨ ਜਿਨ੍ਹਾਂ ਨੂੰ ਚੌੜਾ ਕਰਨ ਦੀ ਲੋੜ ਹੈ। ਇਸ ਮੌਕੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਅਤੇ ਲਿਬਰਾ ਨੇ ਆਮ ਆਦਮੀ ਪਾਰਟੀ ਦੇ ਕੰਮ ਦੀ ਪ੍ਰਸ਼ੰਸਾ ਕੀਤੀ ਅਤੇ ਕਿਹਾ ਕਿ ਲੋਕ ਮੁੱਖ ਮੰਤਰੀ ਦੇ ਕੰਮ ਤੋਂ ਖੁਸ਼ ਹਨ। ਪੇਸ਼ ਹੈ ਏਪੀ ਚੌਵੀ ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਪਟਿਆਲਾ ਜ਼ਿਲ੍ਹੇ ਦੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਅ, ਦੌਰੇ ਤੇ ਹਾਂ। ਅਚਾਨਕ ਆਏ ਹਾਂ, ਕੋਈ ਛਾਪੇ ਮਾਰਨ ਨਹੀਂ ਆਏ, ਕੋਈ ਕਮੀਆਂ ਕੱਢਣ ਨਹੀਂ ਆਏ, ਸਿਰਫ ਇਹ ਦੇਖਣ ਆਏ ਹਾਂ ਕਿ ਜਿਹੜੀਆਂ ਸੜਕਾਂ ਦਾ ਅ, ਨਿਰਮਾਣ ਜਿਹੜਾ ਤਰਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਜਿਹੜਾ ਬੀੜਾ ਚੁੱਕਿਆ, ਅਗਲੇ ਚਾਰ ਮਹੀਨਿਆਂ ਦੇ ਵਿੱਚ, ਲਗਭਗ ਚਾਰ ਪੰਜ ਮਹੀਨਿਆਂ ਦੇ ਵਿੱਚ ਬਣ ਕੇ ਤਿਆਰ ਹੋ ਜਾਣਗੇ, ਉਹਨਾਂ ਦੀ ਕੁਆਲਿਟੀ ਚੈੱਕ ਕਰਨ ਆਏ ਹਾਂ। ਅ, ਉਹਨਾਂ ਦੇ ਵਿੱਚ ਮਟੀਰੀਅਲ ਦੀ ਕੋਈ ਕਮੀ ਤਾਂ ਨਹੀਂ, ਜਾਂ ਫਿਰ ਜਿਹੜੇ ਲੋਕ ਨੇ ਉਹਨਾਂ ਤੋਂ ਪੁੱਛਣ ਆਏ ਹਾਂ ਕਿ ਕੋਈ ਹੋਰ ਸੜਕਾਂ ਜਿਹੜੀਆਂ, ਕੋਈ ਸੜਕ ਚੌੜੀ ਹੋਣ ਵਾਲੀ ਹੈ, ਕਿਸੇ ਅ, ਸੜਕ ਤੇ ਕੋਈ ਕਿਸੇ ਜ਼ਮੀਨ ਦਾ ਝਗੜਾ ਚੱਲਦਾ ਹੈ, ਕੋਈ ਕੋਈ ਕੋਰਟ ਦੇ ਵਿੱਚ ਕੇਸ ਚੱਲਦਾ ਹੈ, ਕਿਸੇ ਦਾ ਫਰੰਟ ਸੜਕ 'ਚ ਆਉਂਦਾ ਜਾਂ ਨਹੀਂ। ਸੋ ਤਾਂ ਕਿ ਸਾਰਿਆਂ ਨੂੰ ਉਹਦਾ ਉਹਨਾਂ ਦਾ ਬਣਦਾ ਹੱਕ ਮਿਲੇ ਤੇ ਆਵਾਜਾਈ ਦੇ ਸਾਧਨ ਵੀ ਜਿਹੜੇ ਨੇ ਅ, ਉਹ ਸਮੂਥਲੀ ਚੱਲਣ ਸਾਰੇ। ਸੋ ਦੋ ਤਿੰਨ ਸੜਕਾਂ ਦਾ ਮੁਆਇਨਾ ਕੀਤਾ ਤੇ ਆ ਹੁਣ ਇਹਦਾ ਮਟੀਰੀਅਲ ਚੈੱਕ ਕਰ ਰਹੇ ਹਾਂ। ਉਹ ਇੱਕ ਗੁਣਵੱਤਾ ਜਿਹੜੀ ਨਿਰਧਾਰਤ ਕੀਤੀ ਹੋਈ ਹੈ ਡਿਪਾਰਟਮੈਂਟ ਨੇ, ਇੱਕ ਅ, ਜਿਹੜਾ ਲੋਹੇ ਦਾ ਇੱਕ ਸੰਚ ਹੈ, ਉਹਨੂੰ ਸੜਕ ਦੇ ਵਿੱਚ ਕਿੱਲਾਂ ਦੇ ਰਾਹੀਂ ਕੱਢ ਕੇ ਉਹਦੇ ਵਿੱਚੋਂ ਜਿਹੜਾ ਮਟੀਰੀਅਲ ਹੈ ਉਹ ਸਾਰਾ ਕੱਢ ਲਿਆ ਜਾਂਦਾ ਤੇ ਉਹਨੂੰ ਤੋਲਿਆ ਜਾਂਦਾ ਉੱਥੇ, ਤੇ ਜਿੰਨੀ ਉਹਦੀ ਗੁਣਵੱਤਾ ਹੈਗੀ ਹੈ ਵੀ ਇੰਨੇ ਕਿਲੋ ਚਾਹੀਦਾ ਇਹਦੇ ਵਿੱਚ ਮਟੀਰੀਅਲ, ਉਹ ਚੈੱਕ ਕੀਤਾ ਜਾਂਦਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਿੰਨੀ ਬੱਸਾਂ ਦੇ ਪਰਮਿਟ ਆਮ ਅ, ਨੌਜਵਾਨ ਮੁੰਡੇ ਕੁੜੀਆਂ ਲਈ ਅਸੀਂ ਜਾਰੀ ਕਰ ਰਹੇ ਹਾਂ, ਤੇ ਤਾਂ ਕਿ ਉਹ ਦੋ ਚਾਰ ਮੁੰਡੇ ਇਕੱਠੇ ਹੋ ਕੇ ਜਾਂ ਕਿਸੇ ਨੇ ਇਕੱਲੇ ਨੇ ਬਣਾਉਣਾ ਪਰਮਿਟ ਲੈਣਾ ਹੈ, ਉਹ ਪਿੰਡਾਂ ਦੇ ਜਿਹੜੇ ਰੂਟ ਨੇ, ਨਵੇਂ ਰੂਟ ਨੇ ਜਾਂ ਪੁਰਾਣਿਆਂ ਨੂੰ ਅਪਡੇਟ ਕਰਨ। ਤੇ ਅਸੀਂ ਵਾਅਦਾ ਕੀਤਾ ਸੀ ਇਹ ਕਿ ਸਵੈ ਰੋਜ਼ਗਾਰ ਯੋਜਨਾ ਤਹਿਤ ਅਸੀਂ ਮਿੰਨੀ ਬੱਸਾਂ ਦੇ ਰੂਟ ਕੱਢਾਂਗੇ। ਸੜਕਾਂ ਬਣ ਜਾਣਗੀਆਂ ਤਾਂ ਫਿਰ ਬੱਸਾਂ ਚੱਲਣੀਆਂ ਚਾਹੀਦੀਆਂ ਉਹਨਾਂ ਤੇ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਜਲਦੀ ਬੁਲਾਵਾਂਗੇ। ਮਿੰਨੀ ਬੱਸਾਂ ਦੇ ਪਰਮਿਟ ਜਿਹੜੇ ਨੇ ਉਹ ਇਸ਼ੂ ਕਰ ਰਹੇ ਹਾਂ ਅਸੀਂ, ਤੇ ਕਿਉਂਕਿ ਪਿੰਡਾਂ ਦੇ ਜੋ ਬੱਸਾਂ ਆਉਣ ਦਾ ਰਿਵਾਜ ਹੀ ਖਤਮ ਹੋ ਗਿਆ ਜੀ। ਪਹਿਲਾਂ ਰੋਡਵੇਜ਼ ਦੀਆਂ ਬੱਸਾਂ ਵੀ, ਸਰਕਾਰੀ ਬੱਸਾਂ ਵੀ ਚੱਲਦੀਆਂ ਹੁੰਦੀਆਂ ਸੀ, ਘੋੜਾ ਮਾਰਕਾ ਚੱਲਦੀਆਂ ਹੁੰਦੀਆਂ ਸੀ, ਸਾਰੀਆਂ ਬੱਸਾਂ ਹੀ ਬੰਦ ਹੋ ਗਈਆਂ ਕਿਤੇ ਹਨਾ। ਹੁਣ ਜ਼ਿਆਦਾ ਸਕੂਟਰ ਜਾਂ ਫਿਰ ਆਪਦੇ ਆਪਦੇ ਸਾਧਨਾਂ ਤੇ ਜਾਂਦੇ ਆ। ਕਈ ਵਾਰੀ ਬੱਚੇ ਜਿਹੜੇ ਸਕੂਲਾਂ ਦੇ ਖਾਸ ਤੌਰ ਤੇ ਉਹਨਾਂ ਨੂੰ ਟਰਾਲੀਆਂ ਦੇ ਡਾਲਿਆਂ ਪਿੱਛੇ ਲੰਮਕ ਕੇ ਜਾਣਾ ਪੈਂਦਾ ਕੁੜੀਆਂ ਨੂੰ, ਜਾਂ ਕੋਈ ਕਿਸੇ ਤੋਂ ਰਾਈਡ ਲੈਣੀ ਪੈਂਦੀ ਹੈ ਕਿਸੇ ਤੋਂ, ਅਜਨਬੀ ਤੋਂ, ਜ਼ਮਾਨਾ ਖਰਾਬ ਹੈ। ਸੋ ਸਕੂਲਾਂ ਦੇ ਵਿੱਚ ਬੱਸਾਂ ਵੀ ਲਾ ਰਹੇ ਹਾਂ, ਪਲੱਸ ਪਲੱਸ ਜਿਹੜੀਆਂ ਆਮ ਟਰਾਂਸਪੋਰਟੇਸ਼ਨ ਹੈ। ਪਹਿਲਾਂ ਸਾਰੇ ਪਿੰਡਾਂ ਦੇ ਵਿੱਚ ਇਹ ਹੁੰਦਾ ਸੀ, ਗਿਆਰਾਂ ਵਾਲੀ ਬੱਸ ਆ ਗਈ, ਹੈਂ, ਤਿੰਨ ਵਾਲੀ ਬੱਸ ਆ ਗਈ, ਚਾਹ ਧਰ ਲਓ, ਉਹਦੇ ਹਾਰਨ ਤੇ ਚਾਹ ਧਰਦੇ ਸੀ। ਸੋ ਸਾਰੇ ਹੀ ਬੰਦ ਕਰਤਾ, ਕਿਉਂਕਿ ਵੱਡੀਆਂ ਬੱਸਾਂ ਜਿਹੜੀਆਂ ਸੀ ਵੱਡੇ ਰੂਟ ਸੀ ਉਹ ਖੋਹ ਕੇ ਲੈ ਗਏ ਛੋਟਿਆਂ ਤੋਂ। ਤੀਹ ਤੀਹ ਕਿਲੋਮੀਟਰ ਦੇ ਵਧਾ ਵਧਾ ਕੇ ਵਧਾ ਵਧਾ ਕੇ ਅਬੋਹਰ ਤੋਂ ਪਠਾਨਕੋਟ ਤੱਕ ਲੈ ਗਏ ਜਿਹੜੇ ਸੂਟ। ਜਦੋਂ ਸਰਕਾਰਾਂ ਹੀ ਬਿਜ਼ਨਸ ਕਰਨ ਲੱਗ ਜਾਣ ਫਿਰ ਲੋਕਾਂ ਕੋਲ ਕੀ ਬਚੂਗਾ? ਸੋ ਬੱਸਾਂ ਵਾਲੇ ਮਾਮਲੇ 'ਚ ਵੀ, ਸੜਕਾਂ ਵਾਲੇ ਮਾਮਲੇ 'ਚ ਵੀ, ਪੁਲਾਂ ਵਾਲੇ ਮਾਮਲੇ 'ਚ ਵੀ, ਮੈਂ ਹੁਣ ਦੱਖਣੀ ਕੋਰੀਆ ਤੇ ਜਾਪਾਨ ਦੇ ਦੌਰੇ ਤੇ ਜਾ ਕੇ ਆਇਆ, ਬਹੁਤ ਸਾਰੇ ਇਨਵੈਸਟਮੈਂਟ ਉੱਥੋਂ ਆਊਗੀ, ਹਜ਼ਾਰਾਂ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਮਿਲੇਗਾ। ਮੁੰਡੇ ਕੁੜੀਆਂ ਜਿਹੜੇ ਡਿਗਰੀਆਂ ਲੈ ਕੇ ਘਰੇ ਬੈਠੇ ਨੇ, ਉਹ ਉਹਨਾਂ ਨੂੰ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਏਜੰਟਾਂ ਦੇ ਧੱਕੇ ਚੜ੍ਹ ਕੇ ਜਾਣਾ ਪੈਂਦਾ। ਉੱਥੇ ਹੁਣ ਹਾਲਾਤ ਇੰਨੇ ਖਰਾਬ ਹੋ ਗਏ, ਉਹ ਉੱਧਰੋਂ ਕੱਢਣ ਲੱਗ ਗਏ, ਜਾਣਗੇ ਜਾਣਗੇ ਕਿੱਥੇ ਫਿਰ ਉਹ? ਸੋ ਅਸੀਂ ਉਹਨਾਂ ਨੂੰ ਕੰਮ ਦੇਵਾਂਗੇ, ਇੱਥੇ ਉਹਨਾਂ ਨੂੰ ਕੰਮ ਮਿਲੇ, ਡਿਗਰੀ ਮੁਤਾਬਕ ਉਹਨਾਂ ਨੂੰ ਨੌਕਰੀ ਮਿਲੇ, ਉਹ ਸ਼ਾਮ ਨੂੰ ਆਪਣੇ ਘਰੇ ਆ ਜਾਣ, ਠੀਕ ਹੈ ਨਾ?
ਤੁਸੀਂ ਇੱਕ ਠੇਕੇਦਾਰ ਨੂੰ ਵੀ ਨੋਟਿਸ ਜਾਰੀ ਕੀਤਾ ਜੀ, ਪਿੱਛੇ ਮਟੀਰੀਅਲ 'ਚ ਕੋਈ ਕਮੀ ਸੀ?
ਫੈਕਟਰੀਆਂ ਲੱਗਣ ਇੱਥੇ ਆਲੇ ਦੁਆਲੇ ਸਾਰੇ ਕਿਤੇ। ਮਟੀਰੀਅਲ 'ਚ ਕਮੀ ਸੀ, ਚਾਰ ਕਿਲੋ ਸੱਤ ਸੌ ਗ੍ਰਾਮ ਚਾਹੀਦਾ ਸੀਗਾ, ਜਦ ਕਿ ਚਾਰ ਕਿਲੋ ਦੇ ਨੇੜੇ ਤੇੜੇ ਸੀਗਾ। ਤੁਹਾਡੇ ਸਾਹਮਣੇ ਤੁਹਾਡੇ ਕੈਮਰਿਆਂ 'ਚ ਆਓ। ਤੇ ਠੇਕੇਦਾਰ ਵੀ ਉੱਥੇ ਖੜਾ ਸੀਗਾ। ਸ਼ੋਅ ਕਾਜ਼ ਦਾ ਨੋਟਿਸ ਵੀ ਜਾਰੀ ਕੀਤਾ ਤੇ ਉਹਨੂੰ ਉਹਦੀ ਪੇਮੈਂਟ ਵੀ ਰੋਕੀ ਜਾਊਗੀ। ਤੇ ਮੈਂ ਸਾਰੇ ਪੰਜਾਬ ਦੇ ਠੇਕੇਦਾਰਾਂ ਨੂੰ ਬੇਨਤੀ ਕਰਦਾ ਕਿ ਪਹਿਲਾਂ ਜੋ ਹੁੰਦਾ ਸੀ ਉਹਨੂੰ ਭੁੱਲ ਜਾਓ। ਨਾ ਸਾਡਾ ਕੋਈ ਅਫਸਰ ਤੁਹਾਡੇ ਤੋਂ ਹਿੱਸਾ ਮੰਗੇ, ਕੋਈ ਅਫਸਰ ਹਿੱਸਾ ਮੰਗਦਾ ਸਾਨੂੰ ਦੱਸੋ, ਨਾ ਕੋਈ ਟੈਂਡਰ 'ਚ ਕੋਈ ਪਾਰਦਰਸ਼ੀ ਤਰੀਕੇ ਨਾਲ ਟੈਂਡਰ ਨਿਕਲਣਗੇ। ਪਹਿਲਾਂ ਤਾਂ ਟੈਂਡਰਾਂ 'ਚ ਹੀ ਕਰ ਜਾਂਦੇ ਸੀ, ਤੂੰ ਪੰਜ ਪਾ ਦੇ, ਤੂੰ ਸੱਤ ਪਰਚੀਆਂ ਪਾ ਦੇ, ਤੇਰੀਆਂ ਨਿਕਲ ਆਉਣਗੀਆਂ, ਇੱਕ ਕਢਾ।
ਤੇ ਜਾਪਾਨ ਤੋਂ ਇਨਵੈਸਟਮੈਂਟ ਹੋ ਰਹੀ ਹੈ, ਉੱਥੇ ਕਹਿੰਦੇ ਦਿੱਲੀ ਤੇ ਯੂਪੀ ਨੂੰ ਵੀ ਇਨਵੈਸਟਮੈਂਟ ਬਹੁਤ ਜਾ ਰਹੀ ਹੈ।
ਕਿੱਥ ਕਿੱਥੋਂ
ਪੰਜਾਬ ਦੇ ਵਿੱਚ ਕਹਿੰਦੇ ਸੀਐਮ ਦੀਆਂ ਕੁਰਸੀਆਂ ਦੇ ਰੇਟ ਲੱਗ ਰਹੇ ਨੇਗੇ, ਐਮਐਲਏ ਦੀਆਂ ਕੁਰਸੀਆਂ ਦੇ ਰੇਟ ਲੱਗ ਰਹੇ ਨੇ।
ਉਹ ਤਾਂ ਜੀ ਹੁਣ ਦੇਖੋ ਆਹ ਲੋਕ ਖੜੇ ਨੇ, ਜਿਹਨੂੰ ਪੁੱਛ ਲਓ ਹਨਾ, ਇਹਨਾਂ ਨੂੰ ਵੇਚੀ ਜਾਂਦੇ ਹੋ। ਪਹਿਲਾਂ ਵੋਟਾਂ ਖਰੀਦਦੇ ਹੁੰਦੇ ਸੀ, ਵੋਟਾਂ ਖਰੀਦ ਕੇ ਆਪਦਾ ਰੇਟ ਵਧਾ ਲੈਂਦੇ ਸੀ। ਜਿਹੜਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ ਤੁਹਾਨੂੰ ਪੰਜ ਸਾਲ ਵੇਚੂਗਾ, ਠੀਕ ਹੈ ਜੀ। ਉਹ ਇੱਥੇ ਵੋਟਾਂ ਦਾ ਰੇਟ ਦਸ ਹਜ਼ਾਰ ਪਾਉਂਦੇ ਸੀਗੇ ਇੱਕ ਇੱਕ ਵੋਟ ਦਾ ਰੇਟ, ਉੱਥੇ ਮੰਤਰਾਲੇ ਦਾ ਰੇਟ ਜਿਹੜਾ ਉਹ ਸੌ ਕਰੋੜ ਦੋ ਸੌ ਕਰੋੜ ਹੋ ਗਿਆ। ਮੁੱਖ ਮੰਤਰੀ ਦਾ ਰੇਟ ਮੈਨੂੰ ਅੱਜ ਕੱਲ੍ਹ ਕੀ ਚੱਲ ਰਿਹਾ ਮੈਨੂੰ ਤਾਂ ਪਤਾ ਨਹੀਂ, ਕਾਂਗਰਸ ਨੂੰ ਪਤਾ ਹੋਊਗਾ ਹਨਾ। ਤੇ
ਨਵਜੋਤ ਕੌਰ ਸਿੱਧੂ ਕਹਿੰਦੇ ਸੀ ਪੰਜ ਸੌ ਕਰੋੜ ਦੀ ਟੈਚੀ ਦੇਣੀ ਪੈਂਦੀ ਹੈ,
ਆਹ ਉਹ ਆਪਣਾ ਜਾਖੜ ਕਹਿੰਦਾ ਸੀਗਾ ਵੀ ਵੀ ਸਾਡੇ ਵੇਲੇ ਸਾਢੇ ਤਿੰਨ ਸੌ ਕਰੋੜ ਚੱਲਦਾ ਸੀਗਾ, ਵੀ ਮਹਿੰਗਾਈ ਹੋ ਗਈ ਉਹਨਾਂ।
ਸਾਢੇ ਤਿੰਨ ਸੌ ਕਰੋੜ।
ਸੋ ਇਹ ਕੀ ਮਜ਼ਾਕ ਬਣਾਇਆ, ਪੰਜਾਬ ਨੂੰ ਵੇਚਣ ਤੇ ਲੱਗੇ ਹੋਏ ਹਨਾ।
ਮੁੱਖ ਮੰਤਰੀ ਦੇ ਪੰਜ ਸੌ ਕਰੋੜ ਰੁਪਏ ਤਾਂ ਤਾਂ ਦਿਓਗੇ ਜੇ ਬਣੋਗੇ। ਮਤਲਬ ਪਬਲਿਕ ਕੋਲ ਤਾਂ ਆਓ ਕਦੇ ਕਦੇ ਲੋਕਾਂ ਕੋਲੇ ਆਏ ਹੋ? ਚਾਰ ਸਾਲ ਹੋ ਗਏ, ਉਹ ਸਟੇਜਾਂ ਤੋਂ ਮੈਨੂੰ ਗਾਲਾਂ ਕੱਢੀ ਜਾਂਦੇ ਹੋ, ਭਗਵੰਤ ਮਾਨ ਦੇ ਗਲ 'ਚ ਰੱਸਾ ਪਾ ਕੇ ਇੱਧਰ ਲੈ ਜਾਂਗੇ, ਉਹ ਇੱਧਰ ਲੈ ਜਾਂਗੇ, ਕੀ ਕਰ ਲਓਗੇ? ਅਸੀਂ ਕੀ ਵਿਗਾੜਤਾ ਜੀ? ਪਹਿਲਾਂ ਕਹਿੰਦੇ ਭਗਵੰਤ ਮਾਨ ਇਹ ਤੋਂ ਕਿਤੇ ਚੱਲਦੇ ਆ, ਸਟੇ ਸਟੇਜਾਂ ਚਲਾਉਣ ਵਾਲੇ ਸਟੇਟ ਨਹੀਂ ਚਲਾ ਸਕਦੇ, ਤੇ ਹੁਣ ਫਿਰ ਸਟੇਟ ਚਲਾ ਲਈ, ਸਟੇਟ ਚੱਲ ਵੀ ਵਧੀਆ ਰਹੀ ਹੈ। ਪੁੱਛ ਲਓ ਲੋਕਾਂ ਨੂੰ, ਪੁੱਛ ਲਓ। ਮੈਂ ਨਹੀਂ ਕੁਝ ਕਹਿੰਦਾ, ਮੈਂ ਇਹ ਕਿਹੜਾ ਮੈਂ ਕਿਹੜਾ ਕੋਈ ਇਹਨਾਂ ਨੂੰ ਕਿਸੇ ਨੂੰ ਜਾਣਦਾ। ਮਤਲਬ ਰੇਟ ਲਾਈ ਜਾਂਦੇ ਇਹਨਾਂ ਦੀ ਇਹਨਾਂ ਦੀਆਂ ਵੋਟਾਂ ਦਾ ਵੀ ਇੰਨੇ ਸੌ ਚ ਕਰੋੜ ਚ ਆ ਇਹਨੂੰ ਦੇ ਦਿਓ ਕੁਰਸੀ, ਆ ਇੰਨੇ ਸੌ ਚ ਕਰੋੜ ਦੇ ਦਿਓ, ਆ ਕਾਉਂਸਲਰ ਇੰਨੇ ਚ ਵਿਕ ਗਿਆ ਜੀ। ਹੈਂ, ਇਹ ਤਾਂ ਮੈਂ ਰੇਟ ਲਿਸਟਾਂ ਲਾਤੀ।
ਬੱਚੇ।
ਨਹੀਂ ਤਾਂ ਕੀ ਹੁੰਦਾ, ਸੜਕ ਬਣੀ ਜਾਂਦੀ ਹੈ, ਉਹ ਪਿੱਛੇ ਖੜੇ ਹੁੰਦੇ ਨੇ ਆਪਣੇ ਦੈਂਤੇ ਜੇ ਲਈ ਹਨਾ, ਵੀ ਕਹਿੰਦੇ ਛੇਤੀ ਬਣਾਓ, ਅਸੀਂ ਪੱਟਣੀ ਹੈ, ਟੈਲੀਫੋਨ ਦੀ ਤਾਰਾਂ ਪਾਉਣੀਆਂ। ਯਾਰ ਤੁਸੀਂ ਦੋ ਦਿਨ ਪਹਿਲਾਂ ਪਾ ਲਓ, ਸੜਕ ਉੱਤੋਂ ਦੀ ਬਣ ਜੂਗੀ, ਠੀਕ ਹੈ ਨਾ? ਸੋ ਅਸੀਂ ਸਾਰੇ ਡਿਪਾਰਟਮੈਂਟਾਂ 'ਚ ਤਾਲਮੇਲ ਬਿਠਾ ਰਹੇ ਹਾਂ, ਸਾਰੇ ਅਫਸਰਾਂ ਦੀ ਡਿਊਟੀ ਲਾਈ ਹੈ। ਜੇ ਕੋਈ ਸ- ਨਵੀਂ ਸੜਕ ਦੇ ਵਿੱਚ ਕੋਈ ਟੈਲੀਫੋਨ ਦੀ ਤਾਰ ਜਾਂ ਕੋਈ ਕੇਬਲ ਦੀ ਤਾਰ ਜਾਂ ਕੋਈ ਅ, ਅ, ਸੀਵਰੇਜ ਦਾ ਕੋਈ ਪਾਈਪ ਜਾਂ ਕੋਈ ਫਲਾਨਾ ਜੇ ਬਾਅਦ ਦੇ ਵਿੱਚ ਆਇਆ, ਤਾਂ ਉਹ ਅਸੀਂ ਉਹ ਦ- ਸਾਰੇ ਡਿਪਾਰਟਮੈਂਟਾਂ ਦੀ ਆਪਸ ਦੇ ਵਿੱਚ ਗਲਤੀ ਮੰਨਾਂਗੇ।
ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਹੈ, ਉਦਣ ਦੀ ਹੀ ਇਹ ਸਰਕਾਰ ਲੋਕਾਂ ਦੇ ਫਾਇਦੇ ਲਈ ਲੋਕ ਭਲਾਈ ਦੀਆਂ ਸਕੀਮਾਂ ਅਤੇ ਜਿੰਨਾ ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਹੈ ਜਾਂ ਨਿਰਮਾਣ ਹੈ, ਉਹਦੇ ਵੱਲ ਖਾਸ ਤੌਰ ਤੇ ਧਿਆਨ ਦਿੱਤਾ ਹੋਇਆ। ਤੇ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹ ਖੁਦ ਹਰ ਇੱਕ ਚੀਜ਼ ਦੇ ਵਿੱਚ ਇੰਟਰਸਟ ਲੈ ਕੇ, ਦੇਖ ਕੇ ਵੀ ਕਿੱਥੇ ਕਿਸ ਚੀਜ਼ ਦੀ ਲੋੜ ਹੈ, ਉਹਦੇ ਉੱਤੇ ਐਕਟ ਕਰਦੇ ਆ। ਉਸੇ ਤਹਿਤ ਜਿਹੜੀਆਂ ਹੁਣ ਪਿੱਛੇ ਜੇ ਅ, ਸਰਕਾਰ ਵੱਲੋਂ ਸੈਂਕਸ਼ਨ ਹੋਈਆਂ ਸੀਗੀਆਂ ਲੋਕਾਂ ਦਾ ਆਹ ਸੜਕਾਂ ਦੀ ਰਿਪੇਅਰ, ਸੜਕਾਂ ਦੀ ਜਿਹੜੀ ਨਵੀਆਂ ਬਣਨੀਆਂ, ਉਸੇ ਤਹਿਤ ਸਾਰੇ ਪੰਜਾਬ ਦੇ ਵਿੱਚ ਇੱਕ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ, ਰਿਪੇਅਰ ਵੀ ਹੋ ਰਹੀ ਹੈ ਤੇ ਉਹਦੇ ਉਦਘਾਟਨ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਖੁਦ ਜਾ ਜਾ ਕੇ ਕਰ ਰਹੇ ਨੇ। ਤੇ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿਖੇ ਪਿੰਡ ਰੁੜਕੀ, ਉੱਥੇ ਇੱਕ ਨਵੀਂ ਸੜਕ ਇੱਕ ਬਣੀ ਹੈ, ਉਹਦਾ ਉਦਘਾਟਨ ਕਰਨ ਮਾਨ ਸਾਹਿਬ ਖੁਦ ਪਹੁੰਚ ਰਹੇ ਨੇ। ਤੇ ਲੋਕਾਂ ਨੇ ਦੇਖਿਆ ਵੀ ਹੈ, ਲੋਕਾਂ ਦਾ ਉਤਸ਼ਾਹ ਵੇਖ ਇਹ ਪਤਾ ਲੱਗਦਾ ਕਿ ਮਾਨ ਸਾਹਿਬ ਦੇ ਨਾਲ ਕਿੰਨਾ ਲੋਕਾਂ ਨੂੰ।